ਸਤਿ ਸ਼੍ਰੀ ਅਕਾਲ ਜੀ। ਆਪਾਂ Yaddi pandit Cloth House Chauke. ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਰੈੱਡ ਕਲਰ ਦਾ ਸੂਟ ਜੀ। ਦੇਖੋ ਕਿੰਨਾ ਸੋਹਣਾ ਰੈੱਡ ਕਲਰ ਹੈ, ਫੁੱਲ ਹੈਵੀ ਪੀਸ ਹੈ ਜੀ। ਨਾਲ ਚੈੱਕ ਕਰੋ, ਬਹੁਤ ਹੀ ਸੋਹਣਾ ਬੇਸ ਰਹੂਗਾ ਤੇ ਫੁੱਲ ਹੈਵੀ ਸੂਟ। ਤੁਸੀਂ ਆਨੰਦ ਕਾਰਜ ਤੇ ਪਾਓ ਜਾਂ ਕਿਸੇ ਵੈਡਿੰਗ ਪ੍ਰੋਗਰਾਮ ਤੇ ਜੀ। ਦੇਖੋ, ਸਪੈਸ਼ਲ ਫੁੱਲ ਹੈਵੀ ਸੂਟ, ਬਹੁਤ ਹੀ ਸੋਹਣਾ ਫੈਬਰਿਕ, ਫੁੱਲ ਹੈਵੀ ਜੀ। ਆ ਦੇਖੋ, ਗਲਾ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਕੰਮ ਹੋਇਆਗਾ। ਇਹਦਾ ਕੋਈ ਰੇਟ ਤਿੰਨ ਚਾਰ ਹਜ਼ਾਰ ਰੁਪਏ ਨਹੀਂ, ਸਿਰਫ ਪੰਦਰਾਂ ਸੌ ਰੁਪਏ ਦੀ ਰੇਂਜ ਮਿਲੂਗਾ ਜੀ। Yaddi pandit Cloth House Chauke, full heavy suit ਜੀ, ਫੁੱਲ ਹੈਵੀ ਵਰਕ ਕੀਤਾ ਹੋਇਆ, ਗਲਾਸ ਔਰਗੈਂਜ਼ਾ ਫੈਬਰਿਕ ਰਹੂਗਾ ਜੀ। ਚੈੱਕ ਕਰੋ, ਫੁੱਲ ਹੈਵੀ ਦੁਪੱਟਾ। ਸਟਾਕ ਆਪਣੇ ਕੋਲੇ ਜਿਹੜਾ ਫੁੱਲ ਹੈਗਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਫੁੱਲ ਮਾਲ ਆਪਣੇ ਕੋਲੇ ਓਪਨ ਹੋ ਚੁੱਕਿਆ ਰੈੱਡ ਕਲਰ ਦੇ ਵਿੱਚ। ਰੇਟ ਰਹੂਗਾ ਸਿਰਫ ਪੰਦਰਾਂ ਸੌ ਰੁਪਏ ਜੀ। ਤਿੰਨ ਤਿੰਨ ਚਾਰ ਚਾਰ ਹਜ਼ਾਰ ਦੀ ਰੇਂਜ 'ਚ ਸੇਲ ਹੁੰਦੇ ਆ ਜੀ ਇਹ ਸੂਟ, ਆਪਾਂ ਦੇਵਾਂਗੇ ਸਿਰਫ ਪੰਦਰਾਂ ਸੌ ਰੁਪਏ ਜੀ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸ਼ਾਨਦਾਰ ਦੁਪੱਟਾ ਬਣਿਆ ਹੋਇਆ ਜੀ। ਫੁੱਲ ਹੈਵੀ ਰੈੱਡ ਕਲਰ ਦੇ ਵਿੱਚ ਸਿਰਫ ਪੰਦਰਾਂ ਸੌ ਰੁਪਏ ਜੀ ਰੇਟ। ਚੈੱਕ ਕਰੋ ਜੀ।